ਇਹਦੀ ਸਾਨੂੰ ਅ, ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ ਬੜੀ ਵਧੀਆ ਕਾਮਯਾਬੀ ਮਿਲੀ। ਫੇਰ ਜਦੋਂ ਸਾਡੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਾਡੀ ਸੀਆਈਏ ਟੀਮ, ਸਾਡੇ ਮਖੂ ਦੀ ਟੀਮ ਤੇ ਸਾਡੇ ਜਿਹੜੇ ਡੀਐਸਪੀ ਡੀ, ਐਸਪੀਡੀ ਸਾਹਿਬ, ਇਹਨਾਂ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਅ, ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਥਾਣਾ ਸੀਆਈਏ ਵੱਲੋਂ ਦਰਜ ਕੀਤਾ ਗਿਆ ਥਾਣਾ ਸਦਰ ਦੇ ਵਿੱਚ, ਜਿਹਦੇ ਵਿੱਚ ਕਰਨ ਤੇ ਗੁਰਜੰਟ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਕਿਲੋ ਪੰਜ ਸੌ ਬਵੰਜਾ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ। ਤੇ ਐਵੇਂ ਹੀ ਮਖੂ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਨੜਿੰਨਵੇਂ ਅ, ਦਰਜ ਕਰਕੇ ਭੁਵਨੇਸ਼ ਸਿੰਘ ਤੇ ਧੈਰਵੀਰ ਸਿੰਘ, ਇਹ ਜਿਹੜੇ ਦੋਨੋਂ ਜੰਮੂ ਦੇ ਰਹਿਣ ਵਾਲੇ ਆ, ਇਹ ਇਹਨਾਂ ਕੋਲੋਂ ਚਾਰ ਸੌ ਗ੍ਰਾਮ ਆਈਸ ਬਰਾਮਦ ਹੋਈ ਹੈ, ਇੱਕ ਕਾਰ ਸਵਿਫਟ ਤੇ ਇੱਕ ਤਿੰਨ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਹੋਇਆ। ਤੇ ਤੀਸਰੇ ਕੇਸ ਦੇ ਵਿੱਚ ਮੁਕੱਦਮਾ ਨੰਬਰ ਬਾਨਵੇਂ ਹੈ ਥਾਣਾ ਕੁਲਗੜ੍ਹੀ ਦਾ, ਜਿੱਥੇ ਰਣਜੀਤ ਸਿੰਘ ਉਰਫ ਟਿੱਡਾ ਹੈ ਤੇ ਇਸ ਦੇ ਪਾਸੋਂ ਬਾਈ ਦੋ ਸੌ ਬਾਈ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ।
ਸਰ, ਜਿੱਦਾਂ ਆਈਸ ਦੀ ਕਹਿ ਗੱਲ ਕਰ ਰਹੇ ਹੋ ਸਰ, ਜਿੱਦਾਂ ਆਪਣੇ ਵੱਡੇ ਸ਼ਹਿਰਾਂ 'ਚ ਹੁੰਦੀ ਸੀ, ਹੁਣ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇਹ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ?
ਪਹਿਲਾਂ ਵੀ ਸਰ ਇਹ ਮਾਮਲਾ ਸਾਹਮਣੇ ਆਇਆ ਸੀਗਾ, ਫਿਰੋਜ਼ਪੁਰ ਦੇ ਵਿੱਚ ਆਈਸ ਡਰੱਗ ਜਿਹੜੀ ਆ ਉਹ ਫੜੀ ਗਈ ਹੈ। ਦੂਸਰੀ ਵਾਰ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ ਇਹ।
ਦੇਖੋ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਚੰਗੀ ਤਰ੍ਹਾਂ ਡਿਟੇਲ। ਇਹ ਇੱਥੇ ਤਾਂ ਇਹਨਾਂ ਦੀ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਉਹਨਾਂ ਨੂੰ ਡਿਵੈਲਪ ਕੀਤਾ ਗਿਆ ਤੇ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਉਣਾ ਤਾਂ ਨਾਕਾਬੰਦੀ ਕੀਤੀ ਗਈ ਤੇ ਫੜੇ ਆ। ਇਹਨਾਂ ਨੇ ਅੰਮ੍ਰਿਤਸਰ ਜਾਣਾ ਸੀ, ਜਿਹੜੀ ਹੁਣ ਤੱਕ ਦੀ ਪੁੱਛਗਿੱਛ ਪਤਾ ਲੱਗਿਆ, ਤੇ ਦਿੱਲੀ ਤੋਂ ਲੈ ਕੇ ਆਏ ਸੀ ਤੇ ਜੰਮੂ ਦੇ ਇਹ ਰਹਿਣ ਵਾਲੇ ਆ। ਤੇ ਇਹਨਾਂ ਤੇ ਹੋਰ ਪੁੱਛਗਿੱਛ ਕਰ ਰਹੇ ਆ, ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਹੋਰ ਵੀ ਆਉਣਗੇ, ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਇਸ ਨੂੰ।
ਪਿਛਲਾ ਰਿਕਾਰਡ ਕੋਈ ਜਿੰਨਾ?
ਇਹਨਾਂ ਦਾ ਪਿਛਲਾ ਰਿਕਾਰਡ ਅਜੇ ਦੇਖ ਰਹੇ ਹਾਂ ਜੀ, ਜੰਮੂ ਤੋਂ ਅਸੀਂ ਉਧਰੋਂ ਵੀ ਚੈੱਕ ਕਰਾਂਗੇ ਤੇ ਬਾਕੀ ਸਾਰੇ ਪਾਸੇ ਅਸੀਂ ਲਿਖ ਕੇ ਭੇਜਿਆ ਹੋਇਆ। ਤੇ ਬਾਕੀ ਜਿਹੜਾ ਦੂਸਰਾ ਮੁਕੱਦਮਾ ਹੈ, ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਹੈ ਜਿਹੜਾ ਥਾਣਾ ਸਦਰ ਦਾ, ਉਹਦੇ ਵਿੱਚ ਜਿਹੜਾ ਕਰਨ ਹੈ, ਉਰਫ ਕਰਨ ਪਹਿਲ ਪਹਿਲਵਾਨ ਕਹਿੰਦੇ ਆ, ਉਹਦੇ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਲੜਾਈ ਝਗੜੇ ਤਿੰਨ ਸੌ ਸੱਤ ਵਗੈਰਾ ਦੇ ਤੇ ਆਰਮਜ਼ ਐਕਟ ਦੇ ਮੁਕੱਦਮੇ।
ਸਰ, ਇਹ ਜਿਹੜੀ ਹੈਰੋਇਨ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਕਿੱਥੋਂ ਆਈ ਹੈ ਤੇ ਕਿੱਥੇ ਲੈ ਕੇ ਜਾਣੀ ਸੀ?
ਇਹੀ ਹੈ ਜੀ ਵੀ ਇਹ ਜਿਹੜੀ ਇਹਨਾਂ ਨੇ ਅਹ, ਪਾਕਿਸਤਾਨ ਸਾਈਡ ਤੋਂ ਹੀ ਹੈਰੋਇਨ ਜਿਹੜੀ ਆਈ ਹੈ ਤੇ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਲਿੰਕ ਹੈ, ਫਾਰਵਰਡ ਤੇ ਬੈਕਵਰਡ ਲਿੰਕ, ਅਸੀਂ ਵਰਕਆਊਟ ਕਰ ਰਹੇ ਹਾਂ। ਜਿਹੜੇ ਵੀ ਬੰਦੇ ਇਨਵੋਲਵਡ ਹੋਣਗੇ, ਸਾਨੂੰ ਕੁਝ ਜਣਿਆਂ ਦੇ ਨਾਂ ਆਏ ਆ, ਆਉਂਦੇ ਦਿਨਾਂ 'ਚ ਉਹਨਾਂ ਤੋਂ ਵੀ ਵੱਡੀਆਂ ਰਿਕਵਰੀਜ਼ ਹੋਣਗੀਆਂ। ਇਹਨਾਂ 'ਚੋਂ ਜਿਵੇਂ ਤੁਹਾਨੂੰ ਦੱਸਿਆ ਜੀ, ਇੱਕ ਕਰਨ ਹੈ ਜਿਹੜਾ, ਕਰਨ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ ਜਿਹੜੀ ਹੁਣ ਤੱਕ ਸਾਡੇ ਨੋਟਿਸ 'ਚ ਆਏ ਹੈ। ਬਾਕੀ ਜਣਿਆਂ ਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਤੇ ਪਤਾ ਲੱਗ। ਹਾਂਜੀ, ਇਹ ਅ, ਉਦੋਂ ਐਜ਼ ਅ ਜੁਵੈਨਾਈਲ ਇਹਨੇ ਆਹ ਜਿਹੜੇ ਅ, ਪਹਿਲਾਂ ਜਿਹੜੇ ਕ੍ਰਾਈਮ ਕੀਤੇ ਸੀਗੇ, ਉਸ ਸੰਬੰਧੀ ਇਹ ਉਹਨੂੰ ਜੁਵੈਨਾਈਲ ਕੋਰਟ ਤੋਂ ਇਹਦੀ ਬੇਲ ਵਗੈਰਾ ਵੀ ਹੋਈਆਂ ਵੀ ਉਹਨਾਂ ਕੇਸਸ ਤੇ। ਇਹ ਤੇ ਹੋਰ ਵੀ ਜਿਹੜੇ ਹੁਣ ਜਿਹੜਾ ਪਿਛਲਾ ਮੁਕੱਦਮਾ ਤੇ ਇਹ ਹੈ ਇਹਦਾ ਜਿਹੜਾ ਐਜ਼ ਅ ਅਡਲਟ ਇੱਥੇ ਦਰਜ ਹੋਇਆ, ਹੁਣ ਉੱਨੀ ਸਾਲ ਤੋਂ ਉੱਪਰ ਹੈ। ਹਾਂਜੀ ਹਾਂਜੀ ਬਿਲਕੁਲ, ਮੈਂ ਤਾਂ ਇਹੀ ਕਹੂੰਗਾ ਜੀ ਵੀ ਜਿਹੜੇ ਮਾਂ-ਬਾਪ ਹੈ, ਦੋਸਤ ਮਿੱਤਰ ਹੈ, ਰਿਸ਼ਤੇਦਾਰ ਹੈ, ਉਹ ਸਾਰੇ ਬੱਚਿਆਂ ਤੇ ਆਪਣੇ ਨਿਗਾਹ ਰੱਖਣ ਤੇ ਤਾਂ ਕਿ ਜਿਹੜੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਵੀ ਗਲਤ ਕੁਰਾਹੇ ਪੈਣ ਤੋਂ ਆਪਾਂ ਰੋਕ ਸਕੀਏ, ਤੇ ਨਹੀਂ ਤਾਂ ਇਹ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੀ ਹੈ ਜੀ। ਹੁਣ ਜਿਹੜਾ ਲੰਬੇ ਸਮੇਂ ਤੱਕ ਅੰਦਰ ਜਾਊਗਾ, ਜਦੋਂ ਇਹਨੂੰ ਕੈਦ ਹੋਣੀ ਹੈ ਤਾਂ ਘੱਟੋ ਘੱਟ ਦਸ ਬਾਰਾਂ ਸਾਲ ਕੈਦ ਹੋ ਜਾਣੀ ਹੈ, ਤੇ ਜਦੋਂ ਨੂੰ ਇਸਨੇ ਬਾਹਰ ਆਉਣਾ, ਇਹਦੀ ਜਿਹੜੀ ਨੌਜਵਾਨ ਇਸ ਦਾ ਨੌਜਵਾਨੀ ਤਾਂ ਇਸ ਦੀ ਖਤਮ ਹੋ ਚੁੱਕੀ ਹੈ।